This is my friend. जान जान का कहना है मेरे पापा ना जान करना मेरे पापा ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਮੈਂ ਰਕੇਸ਼ ਗਰਗ ਪ੍ਰਧਾਨ ਪ੍ਰਚੀਨ ਸ਼ਿਵ ਹਨਮਾਨ ਮੰਦਰ ਫਰੀਦਕੋਟ ਅੱਜ ਸ਼ਨੀ ਦੇਵ ਜਨਤੀ ਇਸ ਮੰਦਰ ਵਿੱਚ ਹਰ ਸਾਲ ਬਹੁਤ ਧੂਮਧਾਮ ਨਾਲ ਜਾਂਦੀ ਜੋ ਕਿ ਅੱਜ ਸ਼ਨੀ ਦੇਵ ਜਨਤੀ ਹੈ ਲੋਕਾਂ 'ਚ ਬਹੁਤ ਹੀ ਉਸ਼ਾ ਹੈ ਮੰਦਰ ਕਮੇਟੀ ਹਫਤਾ ਹੋ ਗਿਆ ਇਸ ਕੰਮ ਵਿੱਚ ਲੱਗੀ ਨੂੰ ਸ਼ਨੀ ਦੇਵ ਜਨਤੀ ਦੇ ਪ੍ਰਬੰਧ ਕਰਦੇ ਨੂੰ ਸਾਰੀ ਕਮੇਟੀ ਨੇ ਮੇਰੇ ਸਾਥ ਬਹੁਤ ਸਮਰਥਨ ਦਿੱਤਾ ਲੰਗਰ ਵਿੱਚ ਸ਼ਹਿਰ ਵਾਸੀਆਂ ਨੇ ਵੀ ਵੜ ਕੇ ਲੰਗਰ ਵਿੱਚ ਹਿੱਸਾ ਪਾਇਆ ਜੋ ਕਿ ਸ਼ਾਮ ਨੂੰ ਲੰਗਰ ਲਾਇਆ ਜਾਂਦਾ ਜਲੇਬੀਆਂ ਤੇ ਛੋਲੇ ਦਾ ਲੰਗਰ ਮੰਦਿਰ ਕਮੇਟੀ ਵੱਲੋਂ ਲਾਇਆ ਜਾਂਦਾ ਹੈ જય શ્રી ਰਾਮ જય ਸ਼ਿਰਾ ਖੜੀ ਖੜੀ ਜੋ ਅੱਜ ਤੇ ਲੱਗ ਰਿਹਾ ਹੈ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜੰਤੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਸਵੇਰ ਤੋਂ ਹੀ ਪੂਜਾ ਪਾੜਦਾ سلسلہ ਸ਼ੁਰੂ ਹੈ ਸਭ ਤੋਂ ਪਹਿਲਾਂ ਇਸ਼ਨਾਨ ਕਰਾਇਆਏਗਾ ਸ਼ਨੀ ਦੇਵ ਮਹਾਰਾਜ ਜੀ ਨੂੰ ਵਸਤਰ ਪਹਿਨਾਏਗੇ ਜਿਸ ਵਿੱਚ ਤਾਊ ਪਰਿਵਾਰ ਨੇ ਇਸ ਦਾ ਸੁਭਾਗ્ય ਪ੍ਰਾਪਤ ਹੋਇਆ ਸ਼ਾਉਨੁਵੇਧ ਧੁਜਾ ਦੀ ਪੂਜਾ ਕੀਤੀ ਗਈ ਨਾਗਪਾਲ ਪਰਿਵਾਰ ਬਾਲ ਮੁਕੰਨਾ ਨਾਗੂਆਲ ਪਰਵਰਨਵਨ ਇਹ ਪੂਜਾ ਅਰਚਨਾ ਕੀਤੀ ਗਈ ਸ਼ਹਿਰ ਨਿਵਾਸੀਆਂ ਦੇ ਬੜਾ ਉਤਸ਼ਾਹ ਹੈ ਹਰ ਸਾਲ ਇਸੇ ਤਰ੍ਹਾਂ ਧੂਮਤਾਮ ਦੇ ਨਾਲ ਸ਼ਨੀ ਜਨਮ ਦਿਨਾਈ ਜਾਂਦੀ ਹੈ ਭਗਵਾਨ ਸ਼ਨੀ ਦੇਵ ਸਭ ਤੇ ਆਪਣੀ ਕਿਰਪਾ ਵਰਸਾ ਦੇ ਰਹਿਣ ਬੜੇ ਸ਼ਨੀ ਦੇ ਮਹਾਰਾਜ ਕੀ ਜੈ ਪਕੀਨ ਹਨੂਮਾਨ ਮੰਦਿਰ ਦੇ ਵਿੱਚ ਸ਼੍ਰੀ ਰਕੇਸ਼ ਗਰਗ ਜੀ ਪ੍ਰਧਾਨ ਇੱਥੋਂ ਦੇ ਇਹਨਾਂ ਨੇ ਹਨੂਮਾਨ ਜਨਮ ਦਿਤੀ ਹਰ ਸਾਲ ਮਨਾਉਂਦੇ ਇੱਥੇ ਇਥੇ ਰਾਸ਼ ਕਾਫੀ ਰੰਦਰ ਲੋਕਾਂ ਦਾ ਉਸਤਾਦ ਸ਼ਾਹ ਬਹੁਤ ਐਥੇ ਕਿਥੇ ਲੰਗਰ ਲਗਾਇਆ ਜਾਂਦਾ ਸ਼ਨੀ ਦੇਵ ਦੀ ਪੂਜਾ ਕਰਕੇ ਸਾਰਾ ਕੁਝ ਇਥੇ ਵਧੀਆ ਧੂਨਕਾ ਨਾਮ ਮਨਾਇਆ ਜਾਂਦਾ ਲੋਕੀਆਂ ਲੋਕਾਂ ਦੇ ਵਿੱਚ ਕਾਫੀ ਉਸਤਾਦ ਇਥੇ ਆ ਕੇ ਲੰਗਰ ਖਾਂਦੇ ਆ ਤੇ ਸ਼ਨੀ ਦੇਵ ਦਾ ਨਾਮ ਜਪਦੇ